ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋਦੇ ਸੀ ਬਾਅਦ ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਜਿਹਦੇ ਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਦੇਖੋ ਜੀ ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਇਹਦੇ ਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਜੀ ਜਦੋਂ ਮੇਰੇ ਧਿਆਨ ਚ ਆਇਆ ਇਮੀਡੀਏਟਲੀ ਜਿਹੜੀ ਹੈ ਜੀ ਅਸੀਂ ਇਹਦੇ ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ ਹੀ ਅਸੀਂ ਇੱਕ ਐਫਆਈਆਰ ਜਿਹੜੀ ਹੈਗੀ ਆਮ ਸੈਕਟੈਂਡ ਜਿਹੜਾ ਦਰਜ ਕੀਤਾ ਸੀਗਾ ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋਦੇ ਸੀ ਬਾਅਦ ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਜਿਹੜੇ ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਹੋਇਆ ਜਾਏਗਾ ਉਹਨੇ ਅਜੇ ਇਸੀ ਇਮੀਡੀਟਲੀ ਨਾਮ ਤੇ ਰਹੇਗਾ ਲੋਕੇਸ਼ਨ ਕਿਤਨੀ ਬਦਲ ਗਈ ਕਿਉਂਕਿ এজ ਆਫ ਨਾਉ ਤੋਂ ਸਾਢੇ ਕੋਲ ਵੀਡੀਓ ਹੀ ਆਇਆ ਅਸੀਂ ਵੀਡੀਓ ਨੂੰ ਵੈਰੀਫਾਈ ਕਰੇ ਸੀ ਬਾਕੀ ਇਸੀ ਇਨਹੈਂਡਲੀ ਪਛਾਦ ਦਰਜ ਕਰਤਾ ਪਛਾਦ ਦਰਜ ਕਰਕੇ ਜਿਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ ਉਹਦੇ ਤੋਂ ਬਾਅਦ ਲੋਕੇਸ਼ਨ ਕਿਤਨੀ ਚੇਫਾਇਰਿੰਗ ਹੋ ਗਈ ਹੈ ਪਰ এজ ਆਫ ਨਾਉ ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ ਕਿੰਨੇ ਬੰਦੇ ਸੀ ਉਹਦੇ ਚ ਚਾਰ ਬੰਦੇ ਸਾਮਣੇ ਚਾਰੇ ਫੇਸ ਉਹ ਕਿੰਨੇ ਬੰਦੇ ਚਾਰ ਬੰਦੇ ਟ੍ਰੇਸ ਹੋ ਗਏ ਉਹ ਮੈਂ ਤੁਹਾਨੂੰ ਜਿਹੜਾ ਹੈਗਾ ਉਹਦੀ ਡਿਟੇਲਸ ਹੈਗੀ ਮੈਂ ਤੁਹਾਨੂੰ ਦੱਸ ਦਿੰਦਾ ਬੰਦਾ ਜਿਵੇਂ ਮੈਂ ਪਹਿਲਾਂ ਵੀ ਹੈਗਾ ਜਦੋਂ ਧਿਆਨ ਚ ਆਇਆ ਸੀ ਇਮੀਡੀਏਟਲੀ ਪਛਾਤਾ ਦਜ ਕਰਤਾ ਸੀਗਾ ਸੋ ਮੇਰੀ ਅਹੀ ਅਬੀ ਲੈ ਕਿ ਜਿਹੜੇ ਵੀ ਪਹਿਲੀ ਚੀਜ਼ ਹੈ ਸਟ੍ਰੀਟ ਤੋਂ ਗਰੇਜ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੀ ਦੇ ਲਾਇਸੈਂਸ ਵੀ ਦਿੱਤੇ ਆ ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ ਉਹਨਾਂ ਦੇ ਜਿਹੜੇ ਹੈਗੇ ਉਹ ਕੁਝ ਨਿਯਮ ਔ ਕਾਨੂੰਨ ਹੈਗਾ ਤਾਂ ਉਸ ਹਿਸਾਬ ਨਾਲ ਨਾ ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੋ ਕੀਤੀ ਜਿਹੜੇ ਮੈਰਿਜ ਪੈਲਸ ਉਹਨਾਂ ਨੂੰ ਕੀ ਗਾਈਡਲਾਈਨ ਹੈ ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਗਾਈਡਲਾਈਨ ਅਸੀਂ ਸ਼ੁਰੂ ਕਰਦੇ ਹਾਂ ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋਦੇ ਸੀ ਬਾਅਦ ਵਿੱਚ ਅਸੀਂ ਆਇਡੈਂਟੀਫਾਈ ਕਰ ਲਏ ਹੱਗੇ ਜੇ ਅਧਿਚੇ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਦੇਖੋ ਜੀ ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਅਧਿਚੇ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਅਸੀਂ ਜਦੋਂ ਮੇਰੇ ਧਿਆਨ ਚ ਆਇਆ ਇਮੀਡੀਏਟਲੀ ਜਿਹੜੀ ਹੈਗੀ ਅਸੀਂ ਇਹਦੇ ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ ਹੀ ਅਸੀਂ ਇੱਕ ਐਪੀਆਰ ਜਿਹੜੀ ਹੈਗੀ ਆਮ ਸੈਕਿਟੀ ਐਂਡ ਜਿਹੜਾ ਦੰਸ਼ ਕੀਤਾ ਸੀਗਾ ਚਾਰ ਬੰਦੇ ਅਸੀਂ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋਦੇ ਸੀ ਬਾਅਦ ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਜਿਹੜੇ ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਉਹ ਨਾ ਤੇ ਜਿਹੜਾ ਹੈਗਾ ਐਕਸ਼ਨ ਹੋਇਆ ਜਾਏਗਾ ਉਹਨੇ ਅਜੇ ਇਸੀ ਇਮੀਡੀਟਲੀ ਨਾਮ ਤੇ ਰਹੇਗਾ ਲੋਕੇਸ਼ਨ ਕਿਤਨੀ ਪਤਾ ਲੱਗ ਕਿਉਂਕਿ এজ ਆਫ ਨਾਉ ਤੋਂ ਸਾਢੇ ਕੋਲ ਵੀਡੀਓ ਹੀ ਆਇਆ ਸੀ ਵੀਡੀਓ ਨੂੰ ਵੈਰੀਫਾਈ ਕਰੇ ਸੀ ਬਾਕੀ ਇਸੀ ਇਨਹੈਂਡਲੀ ਪਛਾਦ ਦਰਜ ਕਰਤਾ ਪਛਾਦ ਦਰਜ ਕਰਕੇ ਜਿਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ ਉਹਦੇ ਤੋਂ ਬਾਅਦ ਲੋਕੇਸ਼ਨ ਕਿਤਨੀ ਫਾਇਰਿੰਗ ਹੋਏਗੀ ਪਰ এজ ਆਫ ਨਾਉ ਉਹ ਸਾਰੀ ਅਸੀਂ ਅੰਡਰ ਵੈਰੀਫਿਕੇਸ਼ਨ ਕਿੰਨੇ ਬੰਦੇ ਸੀ ਉਹਦੇ ਚ 4 ਬੰਦੇ ਸਨ ਸਾਰੇ ਫੇਸ ਹੋ ਗਏ ਕਿੰਨੇ ਬੰਦੇ 4 ਬੰਦੇ ਟੈਸ ਹੋ ਗਏ ਉਹ ਮੈਂ ਤੁਹਾਨੂੰ ਜਿਹੜਾ ਹੈਗਾ ਉਹਦੀ ਡਿਟੇਲਸ ਹੈਗੀ ਮੈਂ ਤੁਹਾਨੂੰ ਦੱਸ ਦਿੰਦਾ ਇਹ ਵੀ ਲ ਇਹ ਬੰਦਾ ਜਿਹੜਾ ਮੈਂ ਪਹਿਲਾਂ ਵੀ ਹੈਗਾ ਜਦੋਂ ਧਿਆਨ ਚਾਹੀ ਇਸ ਇਮੀਡੀਏਟਲੀ ਪਛਾਣ ਦਦ ਕਰਤਾ ਸੀਗਾ ਸੋ ਮੇਰੀ ਅਹੀ ਅਬੀ ਲੈ ਕਿ ਜਿਹੜੇ ਵੀ ਪਹਿਲੀ ਚੀਜ਼ ਹੈ ਸਟ੍ਰੀਟ ਤੋਂ ਗਰੇਜ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੀ ਦੇ ਲਾਇਸੈਂਸ ਵੀ ਦਿੱਤੇ ਆ ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ ਉਹਨਾਂ ਦੇ ਜਿਹੜੇ ਹੈਗੇ ਉਹ ਕੁਝ ਨਿਯਮ ਔ ਕਾਨੂੰਨ ਹੈਗਾ ਤਾਂ ਉਸ ਹਿਸਾਬ ਨਾਲ ਨਾ ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੋ ਕੀਤੀ ਜਿਹੜੇ ਮੈਰਿਜ ਪੈਲਸ ਉਹਨਾਂ ਨੂੰ ਕੀ ਗਾਈਡਲਾਈਨ ਹੈ ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਗਾਈਡਲ ਉਹ ਅਸ਼ੀਸ਼ ਕੁਮਾਰ ਕਿਤੇ ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋਦੇ ਸੀ ਬਾਅਦ ਚ ਅਸੀਂ ਆਇਡੈਂਟੀਫਾਈ ਕਰ ਲਏ ਹੱਗੇ ਜੇ ਅਧਿਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਦੇਖੋ ਜੀ ਕੱਲ ਅਸੀਂ ਪ੍ਰੋਐਕਟਿਵ ਤਰੀਕੇ ਨਾਲ ਅਸੀਂ ਅਧਿਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈਗੀ ਸੋਸ਼ਲ ਮੀਡੀਆ ਰਾਹੀਂ ਆਈ ਸੀ ਅਸੀਂ ਜਦੋਂ ਮੇਰੇ ਧਿਆਨ ਚ ਆਇਆ ਇਮੀਡੀਏਟਲੀ ਜਿਹੜੀ ਹੈ ਜੀ ਅਸੀਂ ਇਹਦੇ ਚ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਜਿਹੜਾ ਕੱਲ ਹੀ ਅਸੀਂ ਇੱਕ ਐਫਆਈਆਰ ਜਿਹੜੀ ਹੈਗੀ ਆਮ ਸੈਕਟੋਰ ਦੇ ਅੰਦਰ ਜਿਹੜਾ ਦਰਜ ਕੀਤਾ ਸੀਗਾ ਚਾਰ ਬੰਦੇ ਇਨੀਸ਼ੀਅਲੀ ਸਾਨੂੰ ਆਇਡੈਂਟੀਫਾਈ ਨਹੀਂ ਹੋਦੇ ਸੀ ਬਾਅਦ ਚ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਜਿਹੜੇ ਅਸੀਂ ਚਾਰ ਬੰਦਿਆਂ ਨੇ ਇਮੀਡੀਏਟਲੀ ਜਿਹੜੇ ਹੈਗੇ ਉਹਨਾਂ ਤੇ ਜਿਹੜਾ ਹੈਗਾ ਐਕਸ਼ਨ ਹੋਇਆ ਜਾਏਗਾ ਉਹਨੇ ਅਜੇ ਇਸੀ ਇਮੀਡੀਟਲੀ ਨਾਮਾ ਜਿਹੜਾ ਹੈਗਾ ਅਪਲੀਕੇਸ਼ਨ ਕਿਤੇ ਕੋ ਐਜ ਆਫ ਨਾਉ ਤੋਂ ਸਾਢੇ ਕੋਲ ਵੀਡੀਓ ਹੀ ਆਇਆ ਅਸੀਂ ਵੀਡੀਓ ਨੂੰ ਵੈਰੀਫਾਈ ਕਰੇ ਸੀ ਬਾਕੀ ਅਸੀਂ ਇਨਹੈਂਡਡਲੀ ਪਛਾਦ ਦਰਸ਼ ਕਰਤਾ ਪਰਸਾਦ ਅਰਜ ਕਰਕੇ ਜਿਦਾਂ ਹੀ ਉਹ ਜਿਹੜੇ ਹੈਗੇ ਅਰੈਸਟ ਹੋਣਗੇ ਉਹਦੇ ਤੋਂ ਬਾਅਦ ਲੋਕੇਸ਼ਨ ਕਿਤੋਂ ਦੀ ਸੀ ਫਾਇਰਿੰਗ ਹੋਈ ਸੀ ਪਰ ਐਜ ਆਫ ਨਾਉ ਉਹ ਸਾਢੇ ਅਸੀਂ ਅੰਡਰ ਵੈਰੀਫਿਕੇਸ਼ਨ ਕਿੰਨੇ ਬੰਦੇ ਸੀ ਉਹਦੇ ਚੋਂ ਚਾਰ ਬੰਦੇ ਸਾਹਮਣੇ ਚਾਰੇ ਫੇਸ ਹੋ ਗਏ ਕਿੰਨੇ ਬੰਦੇ ਚਾਰ ਚਾਰੋਂ ਬੰਦੇ ਟੈਸਟ ਹੋ ਗਏ ਉਹ ਮੈਂ ਤੁਹਾਨੂੰ ਜਿਹੜਾ ਹੈਗਾ ਉਹਦੀ ਡਿਟੇਲਸ ਹੈਗੀ ਮੈਂ ਤੁਹ ਇਹ ਬੰਦਾ ਜਿਹੜਾ ਮੈਂ ਪਹਿਲਾਂ ਵੀ ਹੈਗਾ ਜਦੋਂ ਧਿਆਨ ਚਾਹੀ ਇਸ ਇਮੀਡੀਏਟਲੀ ਪਛਾਣ ਦਦ ਕਰਤਾ ਸੀਗਾ ਸੋ ਮੇਰੀ ਅਹੀ ਅਬੀਲ ਹੈ ਕਿ ਜਿਹੜੇ ਵੀ ਪਹਿਲੀ ਚੀਜ਼ ਹੈ ਇਸਟਰੀਟ ਤੋਂ ਗਰੇਜ ਕਰਨ ਕਿ ਜਿਹੜੇ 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 ਬੰਦੇ ਵੀ ਜਿਨ੍ਹਾਂ ਨੂੰ ਅਸਲੀ ਡਿਗ ਰੈਲੈਂਸ ਵੀ ਦਿੱਤੇ ਆ ਉਹ ਸੈਲਫ ਪ੍ਰੋਟੈਕਸ਼ਨ ਵਾਸਤੇ ਹੈਗੇ ਉਹਨਾਂ ਦੇ ਜਿਹੜੇ ਹੈਗੇ ਉਹ ਕੁਝ ਨਿਯਮ ਔਰ ਕਾਨੂੰਨ ਹੈਗਾ ਸੋ ਉਸ ਹਿਸਾਬ ਨਾਲ ਅਗਰ ਕੋਈ ਬੰਦਾ ਇਸ ਤਰੀਕੇ ਨਾਲ ਅਗਰ ਬਿਹੇਵ ਕਰੇਗਾ ਤਾਂ ਉਹਦੇ ਖਿਲਾਫ ਸਖਤ ਜਿਹੜੀ ਕਾਨੂੰਨੀ ਕਾਰਵਾਈ ਹੋ ਕੇ ਜਿਹੜੇ ਮੈਰਿਜ ਪਾਲਸ ਉਹਨਾਂ ਦੀ ਗਾਈਡਲਾਈਨ ਹੈ ਜੀ ਜੀ ਉਹਦੇ ਨਾਲ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਵੀ ਅਸੀਂ ਗਾਈਡਲ 食いつくの